ਫੋਨ ਵੀ ਵੱਡੇ ਭਰਾ, ਫੋਨ ਵੀ ਵੱਡੇ ਭਰਾ ਦਾ ਤੇ ਮੋਟਰਸਾਈਕਲ?
ਮੋਟਰਸਾਈਕਲ।
ਮੋਟਰਸਾਈਕਲ ਵੀ ਨਹੀਂ ਤੁਹਾਡਾ। ਮੋਟਰਸਾਈਕਲ ਕਿਹਦਾ ਹੈ?
ਮੰਗਵਾਇਆ ਜੀ।
ਮੰਗਵਾਇਆ। ਕਿਹੜੇ ਬੰਦੇ ਦਾ ਮੰਗਵਾਇਆ?
ਮਾਸੀ ਦਾ।
ਮਾਸੀ ਦੇ ਮੁੰਡੇ ਦਾ। ਉਹਦਾ ਨਾਂ ਕੀ ਹੈ?
ਮੁੰਡਾ ਸਾਹਿਬ।
ਸਹਿਜ ਦੀ। ਉਹਦਾ ਕਿਹੜਾ ਪਿੰਡ ਹੈ?
ਉਹਦਾ ਪਿੰਡ ਫਾਜ਼ਿਲਕਾ ਤੋਂ ਅੱਗੇ ਕਬੂਲ ਸ਼ਾਹ।
ਫਾਜ਼ਿਲਕਾ ਤੋਂ ਅੱਗੇ ਕਬੂਲ ਸ਼ਾਹ। ਤੁਸੀਂ ਇਹ ਦੱਸੋ ਵੀ ਜਿਹੜਾ ਮੋਟਰਸਾਈਕਲ ਉੱਥੋਂ ਮੰਗਣ ਵਾਸਤੇ ਗਏ ਸੀ ਜਾਂ ਤੁਹਾਨੂੰ ਉਹ ਇੱਥੇ ਦੇ ਕੇ ਗਿਆ ਸੀ?
ਉਹ ਦੇ ਕੇ ਗਿਆ ਸੀ।
ਦੇ ਕੇ ਗਿਆ ਸੀ। ਕਿੰਨੇ ਦਿਨ ਹੋ ਗਏ ਆ?
ਤੇ ਦਸ ਦਿਨ ਹੋ ਗਏ ਜੀ। ਮੈਂ ਉਹਨੂੰ ਕਿਹਾ ਸੀ ਮੈਂ ਪ੍ਰੋਗਰਾਮ ਤੇ
ਤੁਸੀਂ ਉਹਦਾ ਉਹਦੇ ਨਾਲ ਮੇਰੀ ਗੱਲ ਕਰਾ ਸਕਦੇ ਆ?
ਉਹਦਾ ਨੰਬਰ ਉਹ ਹੋਏਗਾ ਤੇ ਨੰਬਰ ਤੇ ਹੈਗਾ ਉਹ ਕਿਤੇ ਬਾਹਰ।
ਓਹੋ, ਮੇਰੇ ਮੈਂ ਤੁਸੀਂ ਮੇਰੀ ਗੱਲ ਤੁਹਾਡੇ ਨਾਲ ਮੰਨ ਕੇ ਚੱਲੋ ਗੱਲ ਨਹੀਂ ਹੁੰਦੀ, ਤੁਸੀਂ ਮੇਰੇ ਨਾਲ ਤਾਂ ਉਹਦੀ ਗੱਲ ਕਰਾ ਸਕਦੇ ਨਾ?
ਘਰਦਿਆਂ ਨਾਲ ਗੱਲ ਘਰਦਿਆਂ ਨਾਲ ਗੱਲ ਕਰਾ।
ਘਰਦਿਆਂ ਨਾਲ ਗੱਲ ਕਰਾ ਸਕਦੇ, ਉਹਦੇ ਨਾਲ ਗੱਲ ਕਿਉਂ ਨਹੀਂ ਕਰਾਉਂਦੇ ਤੁਸੀਂ?
ਜੀ ਉਹ ਬਾਹਰ ਹੈ ਕਿੱਧਰ ਹੁੰਦਾ।
ਬਾਹਰ ਬਾਹਰ ਕਿਹੜੀ ਕੰਟਰੀ 'ਚ?
ਬਾਹਰ ਦੀ ਕੰਟਰੀ ਨਹੀਂ, ਉਹ ਕਿਤੇ ਬਾਹਰ ਹੈ ਜੀ ਉਹਦਾ।
ਅੱਛਾ, ਬਾਹਰ ਬਾਹਰ। ਹਾਂ, ਕਾਹਦਾ ਕਿਸ ਚੀਜ਼ ਦਾ ਕਿ ਲੜਾਈ ਦਾ ਰੋਲਾ ਸੀ? ਅੱਛਾ, ਠੀਕ ਹੈ। ਇਹਦਾ ਮਤਲਬ ਮੋਟਰਸਾਈਕਲ ਤੇਰੀ ਮਾਸੀ ਦੇ ਮੁੰਡੇ ਦਾ ਤੇ ਜਿਹੜਾ ਫੋਨ ਹੈ ਉਹ ਤੇਰੇ ਵੱਡੇ ਭਰਾ ਦਾ, ਇਹੋ ਗੱਲ ਹੀ ਹੈ ਨਾ? ਠੀਕ ਹੈ, ਚਲੋ ਆਪਾਂ ਕਲੀਅਰ ਕਰ ਲੈਨੇ ਆ।
ਸਰ, ਮਾਸੀ ਜਾਂ ਮਾਸੜ ਦਾ ਨੰਬਰ ਤਾਂ ਹੋਏਗਾ ਹੀ।
ਹਾਂ, ਉਹਨਾਂ ਦਾ ਕੋਈ ਨੰਬਰ ਤਾਂ ਹੋਊਗਾ ਹੈ ਪੱਕਾ ਆ। ਤੁਹਾਡੇ ਸਾਹਮਣੇ ਆਪਾਂ ਗੱਲ ਕਰਾਂਗੇ। ਨੰਬਰ ਦੱਸੋ।
ਨੰਬਰ ਦੀ ਯਾਦ ਨਹੀਂ ਕਰੋ, ਗਾਲਾਂ ਪੈਣਗੀਆਂ।
ਫੇਰ ਮਾਰਨੀ ਤੇਰੇ ਮੈਂ ਮੂੰਹ ਤੇ, ਬਕਵਾਸ ਮਾਰੀ ਜਾਂਦਾ।
ਹੁਣ ਮੇਰੇ ਚੱਲੀ ਲਾਈਵ ਜਾਂਦੇ ਨੇ।
ਮੈਂ ਤਾਂ ਲੋਕਲ।
ਲੋਕਲ ਕਿਤੇ? ਨਹੀਂ ਨਹੀਂ, ਆਹਰ ਨੂੰ ਲੋਕਲ ਕੋਈ ਮਹੱਲਾ ਤਾਂ ਹੋਊਗਾ ਹੀ।
ਹਾਂਜੀ, ਜਵਾਰ।
ਹਾਂਜੀ, ਚੁੱਗੇ ਜਵਾਰ ਸਿੰਘ। ਇਹ ਤੁਹਾਡਾ ਕੀ ਲੱਗਦਾ? ਹਾਂਜੀ, ਰਿਸ਼ਤੇਦਾਰੀ।
ਰਿਸ਼ਤੇਦਾਰ।
ਕੀ ਰਿਸ਼ਤੇਦਾਰੀ ਹੈ?
ਭੂਆ ਵਗੈਰਾ ਲੱਗਦੇ।
ਹੈਂ?
ਭੂਆ ਹੀ ਲੱਗਦੇ ਨੇ।
ਅੱਛਾ, ਭੂਆ ਹੀ ਲੱਗਦੇ ਨੇ।
ਸਾਡੇ ਪਿੰਡ ਵਿਆਹੇ।
ਠੀਕ ਹੈ। ਵੀ ਜੇਕਰ ਇਹਦੀ ਮੰਮੀ ਤੁਹਾਡੀ ਭੂਆ ਲੱਗਦੀ ਹੈ, ਜਿਨ੍ਹਾਂ ਦਾ ਮੋਟਰਸਾਈਕਲ ਹੈ ਉਹ ਤੁਹਾਡੇ ਕੀ ਲੱਗਦੇ ਆ? ਹਾਂਜੀ।
ਉਹ ਤਾਂ ਨਹੀਂ ਪਤਾ ਮੈਨੂੰ, ਇੰਨੀ ਪਤਾ, ਮੈਂ ਤਾਂ ਇਕੱਠੇ ਵਿਆਹ ਦੇ ਗਏ ਸੀ, ਮੈਂ ਤਾਂ ਇਹਨਾਂ ਨਾਲ ਵੈਸੇ ਆਇਆ ਸੀ।
ਮ- ਜੇਕਰ ਭਲੇ ਮੰਨ ਕੇ ਚੱਲੋ ਜੀ ਤੁਹਾਡੀ ਭੂਆ, ਮੰਨ ਕੇ ਚੱਲੋ ਇਹ ਮੁੰਡਾ ਜਿਹੜਾ ਤੁਹਾਡੀ ਭੂਆ ਦਾ ਮੁੰਡਾ ਲੱਗਦਾ ਹੈ, ਤੇ ਤੁਹਾਨੂੰ ਇਹ ਕਿਉਂ ਨਹੀਂ ਪਤਾ ਵੀ ਉਧਰ ਉਹਨਾਂ ਨਾਲ ਸਾਡੀ ਕੀ ਰਿਸ਼ਤੇਦਾਰੀ ਹੈ ਜਿਨ੍ਹਾਂ ਦੇ ਮੋਟਰਸਾਈਕਲ ਹੈ? ਹਾਂਜੀ, ਤੁਹਾਨੂੰ ਨਹੀਂ ਪਤਾ। ਠੀਕ ਹੈ। ਵਿਆਹ ਤੇ ਤੁਸੀਂ ਇਕੱਠੇ ਹੀ ਸੀ?
ਸਾਡੀ ਇੱਕੋ ਗਲਤੀ ਹੈ ਵੀ ਅਸੀਂ ਮੋਟਰਸਾਈਕਲ ਮੋੜ ਲਿਆ ਪਿੱਛੇ।
ਬੇਟਾ, ਮੈਂ ਤੁਹਾਨੂੰ ਉਹੀ ਗੱਲ ਇਹਦਾ ਪੁੱਛ ਰਿਹਾ ਨਾ, ਤੁਸੀਂ ਕਹਿ ਰਹੇ ਵੀ ਮੋਟਰਸਾਈਕਲ ਮਾਸੀ ਦੇ ਮੁੰਡੇ ਦਾ ਹੈ, ਜੇ- ਜਿਹੜਾ ਫੋਨ ਹੈ ਤੁਹਾਡੇ ਕੋਲ ਉਹ ਵੱਡੇ ਬ੍ਰਦਰ ਦਾ ਹੈ। ਸਮਝੇ ਗੱਲ? ਤੁਸੀਂ ਇਹੋ ਗੱਲ ਹੀ ਕਹਿ ਰਹੇ ਨਾ? ਠੀਕ ਹੈ ਨਾ? ਚਲੋ ਆਪਾਂ ਚੈੱਕ ਕਰ ਲੈਂਦੇ ਆ ਵੀ ਜੇਕਰ ਇਹਦਾ ਕੋਈ ਡਾਕੂਮੈਂਟ ਹੈਗਾ ਤਾਂ ਮੈਨੂੰ ਮੰਗਾ ਦਿਓ, ਠੀਕ ਹੈ ਨਾ? ਜੇ ਡਾਕੂਮੈਂਟ ਨਾ ਮਿਲਿਆ, ਜੇਕਰ ਮੋਟਰਸਾਈਕਲ ਚੈਸੀ ਨੰਬਰ ਤੋਂ ਚੈੱਕ ਕਰਕੇ ਮੋਟਰਸਾਈਕਲ ਹੋਰ ਕੋਈ ਨਿਕਲ ਪਿਆ, ਨਾਲ ਤੁਹਾਡੇ ਤੇ ਪਰਚਾ ਦਿਆਂਗੇ, ਨਾਲੇ ਮੋਟਰਸਾਈਕਲ ਤੇ ਦਿਆਂ। ਸਮਝ ਗਏ? ਕਿੰਨੇ ਟਾਈਮ 'ਚ ਇਹਦਾ ਪ੍ਰੂਫ ਮੰਗਾਓਗੇ? ਕਿੰਨੇ ਟਾਈਮ 'ਚ ਇਹਦਾ ਪ੍ਰੂਫ ਮੰਗਾਓਗੇ? ਫੇਰ ਹੀ ਮੈਨੂੰ ਪਤਾ ਲੱਗੂਗਾ ਨਾ।
ਮੋਟਾ ਹੋਏਗਾ ਤੁਹਾਡਾ ਆਪਦਾ। ਮੰਗਵਾ ਲਾ ਬੇਟਾ, WhatsApp ਤੇ ਮੰਗਵਾ ਲਾ ਹੈ।
ਹੁਣ ਕਹਿੰਦਾ ਮਾਸੀ ਦੇ ਮੁੰਡੇ ਦਾ ਹੈ।
ਪ੍ਰੋਗਰਾਮ ਤੇ ਨਹੀਂ ਜੀ, ਸਾਰੇ ਪ੍ਰੋਗਰਾਮ।
ਹਾਂਜੀ।
ਉਹਦੀ ਮਾਸੀ ਦੇ ਮੁੰਡੇ ਦਾ, ਇਹ ਉਹਦੀ ਭੂਆ ਦਾ ਮੁੰਡਾ, ਤੇ ਫਿਰ ਤੇਰੀ ਉਹ ਵੀ ਭੂਆ ਹੀ ਲੱਗੀ।
ਓਹੋ, ਇਹ- ਤੁਸੀਂ ਸਮਝ ਨਹੀਂ ਰਹੇ ਮੇਰੀ ਗੱਲ। ਓਹੋ ਬਾਓ, ਤੁਸੀਂ ਮੇਰੀ ਭਾਸ਼ਾ ਨੂੰ ਨਹੀਂ ਸਮਝ ਰਹੇ, ਸਮਝਣ ਦੀ ਕੋਸ਼ਿਸ਼ ਕਰੋ।
ਵਿਆਹ ਚੈੱਕ ਕਰੋ, ਮੋਟਰਸਾਈਕਲ ਹੋਰ ਆ ਗਿਆ, ਆ ਗਿਆ।